ਸਤਿ ਸ਼੍ਰੀ ਅਕਾਲ, ਮੈਂ Rupinder kaur sandhu, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ ਤੇ ਤੁਹਾਡਾ ਅੱਜ ਦਾ ਦਿਨ ਹਮੇਸ਼ਾ ਦੀ ਤਰ੍ਹਾਂ ਬਹੁਤ ਸੋਹਣਾ ਹੋਵੇ। ਤੁਸੀਂ ਬਹੁਤ ਸੋਹਣੇ ਸੋਹਣੇ ਕੰਮ, ਬਹੁਤ ਸੋਹਣੀਆਂ ਕਿਤਾਬਾਂ ਪੜ੍ਹੋ ਤੇ ਕੁਝ ਕੁ ਜਿਵੇਂ ਮੈਂ ਹਮੇਸ਼ਾ ਸ਼ੁਰੂ ਕਰਦੀ ਹੁੰਦੀ ਹਾਂ, ਜੇ ਤੁਹਾਨੂੰ ਵਕਤ ਲੱਗਿਆ ਤਾਂ ਅੱਜ ਜ਼ਰੂਰ ਆਪਣੀ ਕੋਈ ਮਨਪਸੰਦ ਫਿਲਮ ਦੇਖਿਓ, ਕਿਉਂਕਿ ਸਾਨੂੰ ਸਾਰਿਆਂ ਨੂੰ aitwaar ਦੀ ਬਹੁਤ ਜ਼ਿਆਦਾ ਉਡੀਕ ਹੁੰਦੀ ਆ। ਤੇ ਅੱਜ ਜਿਹੜੀ ਚੀਜ਼ ਤੇ ਮੈਂ ਗੱਲ ਕਰਨ ਬਾਰੇ ਸੋਚਿਆ, ਮੈਨੂੰ ਬਹੁਤ ਸਾਰੇ ਸੁਨੇਹੇ ਆਉਂਦੇ ਨੇ, ਮੈਂ ਹਮੇਸ਼ਾ ਤੁਹਾਨੂੰ ਦੱਸਦੀ ਹਾਂ ਤੇ ਉਹਨਾਂ ਸੁਨੇਹਿਆਂ ਦੇ ਵਿੱਚੋਂ ਹੀ ਮੈਂ ਸੋਚਦੀ ਹੁੰਦੀ ਹਾਂ ਕਿ ਮੈਂ ਕੋਈ ਗੱਲਬਾਤ ਤੁਹਾਡੇ ਨਾਲ ਕਰਾਂ। ਪਿੱਛੇ ਜੇ ਮੈਂ ਇੱਕ interview ਕੀਤੀ ਸੀ ਜਿਹਦਾ ਟਾਈਟਲ ਸੀਗਾ ਕਿ ਜਨਾਨੀਆਂ ਵੀਹ ਪੱਚੀ ਸਾਲ ਪੁਰਾਣੇ ਦੁੱਖ ਵੀ ਕਿਉਂ ਨਹੀਂ ਭੁੱਲਦੀਆਂ। ਤੇ ਉਹ interview ਸੁਣ ਕੇ ਕੋਈ ਮੈਨੂੰ ਮਿਲਣ ਆਇਆ, ਉਹਨਾਂ ਨੇ ਮੇਰੇ ਨਾਲ ਗੱਲਬਾਤ ਕੀਤੀ, ਕਹਿੰਦੇ ਵੀ ਮੈਂ ਸੱਠ ਸਾਲ ਦੀ ਹੋ ਗਈ, ਪਰ ਅੱਜ ਵੀ ਜਦੋਂ ਮੈਂ ਕਿਤੇ ਵਿਹਲੀ ਬੈਠੀ ਹੁੰਦੀ ਹਾਂ ਤਾਂ ਮੈਨੂੰ ਬਹੁਤ ਸਾਰੀ ਬਹੁਤ ਸਾਰੀਆਂ ਉਹ ਪੁਰਾਣੀਆਂ ਚੀਜ਼ਾਂ ਜਿਹੜੀਆਂ ਮੇਰੇ ਨਾਲ ਵਾਪਰੀਆਂ, ਕਹਿੰਦੇ ਮੈਨੂੰ ਯਾਦ ਆ ਜਾਂਦੀਆਂ ਨੇ। ਮੈਂ ਕਿਹਾ ਵੀ ਇਹ ਤੁਸੀਂ ਹਮੇਸ਼ਾ ਹੀ ਯਾਦ ਰੱਖਦੇ ਸੀਗੇ ਕਿ ਤੁਹਾਨੂੰ ਅੱਜ ਕੱਲ੍ਹ ਇਹ ਚੀਜ਼ਾਂ ਜ਼ਿਆਦਾ ਤੰਗ ਕਰਦੀਆਂ ਨੇ? ਕਹਿੰਦੇ ਨਹੀਂ, ਮਤਲਬ ਜਦੋਂ ਦੀ ਮੈਂ ਪਿਛਲੇ ਪੰਜਾਂ ਕੁ ਸਾਲਾਂ ਤੋਂ ਬਹੁਤ ਜ਼ਿਆਦਾ ਵਿਹਲੀ ਹੋ ਗਈ, ਮੇਰੇ ਨਿਆਣੇ ਨੇ ਜਿਹੜੇ ਉਹ ਆਪਣੇ ਆਪਣੇ ਕੰਮਾਂ 'ਤੇ ਹੋ ਗਏ, ਵਿਆਹੇ ਗਏ, ਤਾਂ ਮੈਨੂੰ ਸੱਚੀ ਬੜਾ ਕੁਝ ਯਾਦ ਆਉਂਦਾ ਜਿਹੜਾ ਮੈਨੂੰ ਲੱਗਦਾ ਕਿ ਮੇਰੇ ਨਾਲ ਹੋਣਾ ਨਹੀਂ ਸੀ ਚਾਹੀਦਾ। ਤੇ ਉਹ ਚੀਜ਼ਾਂ ਮੈਂ ਜਦੋਂ ਵੀ ਯਾਦ ਕਰਦੀ ਹਾਂ ਤਾਂ ਕਈ ਵਾਰੀ ਮੈਨੂੰ ਰੋਣਾ ਵੀ ਆ ਜਾਂਦਾ, ਮੈਂ ਬੜੇ ਦਿਨ ਉਦਾਸ ਰਹਿੰਦੀ ਹਾਂ। ਤੇ ਮੈਨੂੰ ਹਮੇਸ਼ਾ ਲੱਗਦਾ ਕਿ ਮੈਂ ਉਹਨਾਂ ਸਾਰੇ ਲੋਕਾਂ ਨਾਲ ਜਾ ਕੇ ਨਾਰਾਜ਼ਗੀ ਜਤਾਵਾਂ ਜਿਨ੍ਹਾਂ ਨੇ ਮੇਰੇ ਨਾਲ ਉਹ ਸਾਰਾ ਕੁਛ ਕੀਤਾ। ਤੇ ਉਹ ਗੱਲਾਂ ਨਾਰਮਲ ਹੀ ਹੁੰਦੀਆਂ ਨੇ, ਜਿਵੇਂ ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਵੀ ਜ਼ਿੰਦਗੀ ਇੱਕ ਇਹੋ ਜਿਹੀ ਚੀਜ਼ ਆ ਜਿਹਦੇ 'ਚ ਜਦੋਂ ਤੁਸੀਂ ਇਹਦਾ ਸਫ਼ਰ ਤੈਅ ਕਰਦੇ ਹੋ ਤਾਂ ਬੜਾ ਕੁਛ ਆ ਜਿਹੜਾ ਤੁਹਾਡੇ ਨਾਲ ਵਾਪਰਨਾ ਹੀ ਹੁੰਦਾ। ਬਹੁਤ ਸਾਰੇ ਲੋਕ ਨੇ ਜਿਹੜੇ ਤੁਹਾਡੇ ਨਾਲ ਨਾਰਾਜ਼ ਹੋਣਗੇ, ਬਹੁਤ ਸਾਰੇ ਲੋਕਾਂ ਨਾਲ ਤੁਸੀਂ ਜਿਹੜੇ ਆਪਣੇ ਰਿਸ਼ਤੇ ਨੇ ਉਹ ਗਵਾ ਦਿੰਦੇ ਹੋ। ਜਦੋਂ ਤੁਸੀਂ ਬਚਪਨ ਤੋਂ ਲੈ ਕੇ ਆਪਣੀ ਜਵਾਨੀ ਤੱਕ ਹੁੰਦੇ ਹੋ, ਬੜਾ ਕੁਛ ਆ ਤੁਹਾਡੇ ਨਾਲ ਜਿਹੜਾ ਕਾਲਜਾਂ ਸਕੂਲਾਂ 'ਚ ਵਾਪਰਦਾ। ਤੇ ਜਦੋਂ ਤੁਸੀਂ ਵਿਆਹੇ ਜਾਂਦੇ ਹੋ, ਖਾਸ ਕਰਕੇ ਕੁੜੀਆਂ, ਤਾਂ ਇੱਕ ਨਵੇਂ ਘਰ 'ਚ ਤੁਹਾਡਾ ਆਉਣਾ, ਫਿਰ ਉਸ ਘਰ 'ਚ ਤੁਹਾਡਾ ਆਪਣੇ ਆਪ ਨੂੰ ਉਸ ਘਰ ਮੁਤਾਬਕ ਢਾਲਣਾ, ਉਹ ਬੜੇ ਅਲੱਗ ਤਰ੍ਹਾਂ ਦੇ ਸਫ਼ਰ ਹੁੰਦੇ ਨੇ ਜਿਹੜੇ ਅਸੀਂ ਚਾਹ ਕੇ ਵੀ ਕਦੇ ਬਿਆਨ ਨਹੀਂ ਕਰ ਸਕਦੇ ਕਿ ਸਾਡੇ ਨਾਲ ਉਹਨਾਂ ਸਮਿਆਂ ਦੇ ਵਿੱਚ ਕਿੰਨਾ ਕੁਛ ਹੋਇਆ ਹੁੰਦਾ ਜ਼ਿੰਦਗੀ 'ਚ। ਤੇ ਮੈਂ ਉਹਨਾਂ ਨਾਲ ਗੱਲਾਂ ਕਰਨ ਬੈਠ ਗਈ ਇੱਦਾਂ ਹੀ, ਤੇ ਫਿਰ ਮੈਨੂੰ ਲੱਗਿਆ ਕਿ ਅੱਜ ਮੈਂ ਤੁਹਾਡੇ ਨਾਲ ਇਹੀ ਗੱਲਬਾਤ ਕਰਾਂ। ਪਹਿਲੀ ਗੱਲ ਤਾਂ ਮੈਨੂੰ ਇਹੀ ਲੱਗਦਾ ਹੁੰਦਾ ਵੀ ਜ਼ਿੰਦਗੀ ਉਹਦੀ ਹੀ ਖੂਬਸੂਰਤ ਹੁੰਦੀ ਹੈ ਜਿਹਦੇ 'ਚ ਬਹੁਤ ਸਾਰੇ ਰੰਗ ਹੋਣ। ਜੇ ਜ਼ਿੰਦਗੀ ਬਿਲਕੁਲ ਇੱਕੋ ਤਰ੍ਹਾਂ ਨਾਲ ਚੱਲਦੀ ਰਹੇ ਨਾ, ਕਿ ਮੈਂ ਕਹਾਂ ਕਿ ਮੈਂ ਇੱਕ ਨੋਰਮਲ ਜਿਹੇ ਘਰ 'ਚ ਮੇਰਾ ਜਨਮ ਹੋ ਗਿਆ, ਫਿਰ ਮੈਂ ਇੱਕ ਸੋਹਣੀ ਜਿਹੀ ਪੜ੍ਹਾਈ ਪੜ੍ਹ ਲਈ, ਫਿਰ ਉਸ ਤੋਂ ਬਾਅਦ ਮੇਰਾ ਵਿਆਹ ਹੋ ਗਿਆ, ਮੇਰੇ ਬੱਚੇ ਹੋ ਗਏ, ਮੈਨੂੰ ਘਰ 'ਚ ਸਾਰਿਆਂ ਨੇ ਬੜਾ ਵਧੀਆ ਰੱਖਿਆ, ਫਿਰ ਮੈਂ ਕਮਾਉਣ ਲੱਗ ਗਈ ਅਤੇ ਮੇਰੀ ਜ਼ਿੰਦਗੀ ਬਹੁਤ ਸੋਹਣੀ ਆ, ਮੈਨੂੰ ਕੋਈ ਸਰੀਰਕ ਤਕਲੀਫ ਨਹੀਂ ਹੋਈ। ਇਹ ਜ਼ਿੰਦਗੀ ਸੋਹਣੀ ਬਹੁਤ ਹੋ ਸਕਦੀ ਆ, ਪਰ ਇਸ ਜ਼ਿੰਦਗੀ 'ਚ ਸਿੱਖਣ ਨੂੰ ਕੁਛ ਨਹੀਂ ਹੁੰਦਾ।
ਮੈਨੂੰ ਬਹੁਤ ਸਾਰੇ ਇਹੋ ਜਿਹੇ ਲੋਕ ਅਕਸਰ ਮਿਲਦੇ ਨੇ ਜਿਨ੍ਹਾਂ ਨੂੰ ਮੈਂ ਪੁੱਛਦੀ ਹਾਂ ਕਿ ਤੁਸੀਂ ਇੱਥੋਂ ਤੱਕ ਕਿਵੇਂ ਪਹੁੰਚੇ, ਤੁਸੀਂ ਇੰਨੇ ਕਾਮਯਾਬ ਕਿਵੇਂ ਹੋਏ? ਉਹ ਕਹਿੰਦੇ ਨੇ ਕਿ ਵਕਤ ਨੇ ਇਸ ਢੰਗ ਨਾਲ ਘੜਿਆ, ਇਸ ਢੰਗ ਨਾਲ ਚਪੇੜਾਂ ਮਾਰੀਆਂ ਕਿ ਅਸੀਂ ਜ਼ਿੰਦਗੀ 'ਚ ਬਹੁਤ ਕੁਝ ਸਿੱਖ ਗਏ। ਸਾਨੂੰ ਬਹੁਤ ਕੁਝ ਪਾਉਣ ਦੀ ਜਿਹੜੀ ਇੱਛਾ ਜ਼ਿੰਦਗੀ ਦੇ ਵਿੱਚ ਉਹ ਮਾੜੇ ਵਕਤ ਨੇ ਦਿੱਤੀ। ਜਿਵੇਂ ਆਪਾਂ ਕਹਿੰਦੇ ਹਾਂ ਨਾ, ਜਦੋਂ ਆਪਾਂ ਕਿਸੇ ਬੜੇ ਗਰੀਬ ਬੰਦੇ ਨੂੰ ਮਿਲਦੇ ਹਾਂ, ਉਹਨੂੰ ਤੁਸੀਂ ਪੁੱਛਦੇ ਹੋ ਕਿ ਤੈਨੂੰ ਜ਼ਿੰਦਗੀ 'ਚ ਕੀ ਚਾਹੀਦਾ, ਉਹ ਕਹੂਗਾ ਮੈਨੂੰ ਚੰਗੀ ਛੱਤ ਆਪਣੇ ਸਿਰ 'ਤੇ ਚਾਹੀਦੀ ਆ, ਮੈਨੂੰ ਚੰਗੀ ਰੋਟੀ ਚਾਹੀਦੀ ਆ, ਮੈਨੂੰ ਚੰਗਾ ਕੱਪੜਾ ਆਪਣੇ ਕੋਲ ਚਾਹੀਦਾ। ਤੇ ਇਹਦਾ ਮਤਲਬ ਹੈ ਕਿ ਜ਼ਿੰਦਗੀ ਦੀਆਂ ਜਿਹੜੀਆਂ ਚਪੇੜਾਂ ਨੇ ਨਾ, ਉਹ ਤੁਹਾਨੂੰ ਬੜਾ ਕੁਛ ਬਿਹਤਰ ਕਰਨ ਲਈ ਤੁਹਾਡੇ ਅੰਦਰ ਇੱਕ ਜਜ਼ਬਾ ਪੈਦਾ ਕਰਦੀਆਂ ਨੇ। ਪਰ ਜਿਹੜੀ ਗੱਲ ਮੈਂ ਅੱਜ ਕਰਨ ਲੱਗੀ ਹਾਂ ਉਹ ਇਹੀ ਹੈ ਕਿ ਵੀ ਸਾਨੂੰ ਜ਼ਿੰਦਗੀ 'ਚ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਕਦੇ ਨਹੀਂ ਭੁੱਲਦੀਆਂ। ਜਿਵੇਂ ਜ਼ਿਆਦਾਤਰ ਇਹ ਚੀਜ਼ਾਂ ਨਾ ਸਾਡੇ ਨਾਲ ਵਿਆਹਾਂ ਤੋਂ ਬਾਅਦ ਵਾਪਰਦੀਆਂ ਨੇ ਕੁੜੀਆਂ ਨਾਲ। ਜਦੋਂ ਅਸੀਂ ਨਵੇਂ-ਨਵੇਂ ਕਿਸੇ ਘਰ 'ਚ ਪਹੁੰਚਦੇ ਹਾਂ ਤਾਂ ਸਾਡੀ ਇੱਛਾ ਹੁੰਦੀ ਹੈ ਕਿ ਮੇਰੀ ਜ਼ਿੰਦਗੀ ਉੱਥੇ ਬਹੁਤ ਸੋਹਣੀ ਹੋਵੇ। ਇੱਕ ਦਿਨ ਇੰਸਟਾਗ੍ਰਾਮ 'ਤੇ ਇੱਕ ਕੁੜੀ ਨੇ ਬੜੀ ਸੋਹਣੀ ਰੀਲ ਪਾਈ ਹੋਈ ਸੀਗੀ। ਉਹ ਕਹਿੰਦੀ ਕਿ ਜਦੋਂ ਮੈਂ ਕੁਆਰੀ ਸੀ ਨਾ, ਮੈਂ ਇਹੀ ਸੋਚਦੀ ਸੀ ਜਿਹੜੇ ਵੀ ਘਰ 'ਚ ਮੈਂ ਜਾਊਂਗੀ ਤਾਂ ਮੈਂ ਉੱਥੇ ਇੱਕ ਸੀਰੀਅਲ ਆਉਂਦਾ ਹੁੰਦਾ ਸੀਗਾ, ਉਹਦੇ 'ਚ ਇੱਕ ਕੁੜੀ ਸੀਗੀ ਅਕਸ਼ਰਾ, ਤੇ ਉਹ ਇਹੀ ਦਿਖਾਇਆ ਹੋਇਆ ਸੀਗਾ ਉਹ ਸੀਰੀਅਲ ਦੇ ਵਿੱਚ ਵੀ ਉਹ ਕੁੜੀ ਬੜੀ ਚੰਗੀ ਨੂੰਹ ਹੁੰਦੀ ਆ, ਉਹ ਆਪਣੇ ਘਰਦਿਆਂ ਦੀਆਂ ਛੋਟੀਆਂ-ਮੋਟੀਆਂ ਜਿਹੜੀਆਂ ਜ਼ਿਆਦਤ ਜ਼ਿਆਦਤੀਆਂ ਹੁੰਦੀਆਂ ਨੇ ਉਹ ਸਹਿੰਦੀ ਆ, ਤੇ ਉਹਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਆਪਣੇ ਪਰਿਵਾਰ ਨੂੰ, ਆਪਣੇ ਘਰ ਵਾਲੇ ਨੂੰ, ਆਪਣੇ ਸੱਸ ਸਹੁਰੇ ਨੂੰ ਬਹੁਤ ਖੁਸ਼ ਰੱਖਾਂ। ਮਤਲਬ ਉਹ ਇੱਕ ਜਿਹੜੀ ਸੀਰੀਅਲਸ ਦੇ ਵਿੱਚ ਸਾਨੂੰ ਪਰਫੈਕਟ ਨੂੰਹ ਵਾਲੀ ਇਮੇਜ ਦਿਖਾਈ ਜਾਂਦੀ ਹੈ ਨਾ, ਉਹ ਕੁੜੀ ਬਿਲਕੁਲ ਉਹਦੇ 'ਚ ਖਰੀ ਉਤਰਦੀ ਹੁੰਦੀ ਆ। ਤੇ ਉਹ ਜਿਹੜੀ ਕੁੜੀ ਨੇ ਰੀਲ ਬਣਾਈ ਸੀ ਉਹ ਕਹਿੰਦੇ ਵੀ ਮੈਂ ਇੱਦਾਂ ਹੀ ਸੋਚਦੀ ਸੀ ਕਿ ਮੈਂ ਅਕਸ਼ਰਾ ਵਰਗੀ ਨੂੰਹ ਬਣੂੰਗੀ, ਪਰ ਜਦੋਂ ਮੈਂ ਉਸ ਘਰ 'ਚ ਆਈ, ਮੈਂ ਉਸ ਘਰ 'ਚ ਪਹੁੰਚੀ ਤਾਂ ਮੈਨੂੰ ਲੱਗਿਆ ਕਿ ਚਾਹੇ ਤੁਹਾਡੇ ਅੰਦਰ ਜਿੰਨੇ ਵੀ ਮਰਜ਼ੀ ਪੇਸ਼ੈਂਸ ਨੇ, ਪਰ ਕੁਛ ਕੁ ਚੀਜ਼ਾਂ ਵਕਤ ਤੁਹਾਡੇ ਨਾਲ ਇਹੋ ਜਿਹੀਆਂ ਕਰ ਦਿੰਦਾ, ਕੁਛ ਕੁ ਚੀਜ਼ਾਂ ਉਹ ਜੀ ਤੁਹਾਡੇ ਨਾਲ ਇਹੋ ਜਿਹੀਆਂ ਕਰ ਦਿੰਦੇ ਨੇ ਕਿ ਤੁਸੀਂ ਚਾਹ ਕੇ ਵੀ ਇੱਕ ਪਰਫੈਕਟ ਜਿਹੜੀ ਨੂੰਹ ਵਾਲੀ ਇਮੇਜ ਆ ਨਾ, ਉਹ ਨਹੀਂ ਬਣਾ ਸਕਦੇ। ਤੇ ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਸੱਚੀ ਜਦੋਂ ਕੁੜੀਆਂ ਕੁਆਰੀਆਂ ਹੁੰਦੀਆਂ ਨੇ ਤਾਂ ਉਹਨਾਂ ਨੂੰ ਲੱਗਦਾ ਹੁੰਦਾ ਕਿ ਜਿਸ ਘਰ 'ਚ ਮੈਂ ਜਾਊਂਗੀ ਉੱਥੇ ਮੈਂ ਸਾਰਿਆਂ ਦਾ ਖਿਆਲ ਰੱਖੂੰਗੀ, ਉੱਥੇ ਮੈਂ ਜੋ ਉਹਨਾਂ ਨੂੰ ਮੇਰੇ ਤੋਂ ਉਮੀਦਾਂ ਨੇ ਉਹ ਸਾਰੀਆਂ ਉਮੀਦਾਂ ਪੂਰੀਆਂ ਕਰੂੰਗੀ, ਮੈਂ ਇੱਕ ਚੰਗੀ ਘਰ ਵਾਲੀ, ਇੱਕ ਚੰਗੀ ਮਾਂ, ਇੱਕ ਚੰਗੀ ਨੂੰਹ ਬਣੂੰਗੀ। ਪਰ ਜਦੋਂ ਹੀ ਅਸੀਂ ਕਿਸੇ ਬੇਗਾਨੇ ਘਰ ਜਾਂਦੇ ਹਾਂ, ਸਾਡਾ ਉੱਥੇ ਵਾਹ ਪੈਂਦਾ ਤਾਂ ਬੜਾ ਕੁਛ ਇਹੋ ਜਿਹਾ ਵਾਪਰ ਜਾਂਦਾ ਜਿਹੜਾ ਤੁਹਾਡੇ ਤੋਂ ਤਾਂ ਉਮਰ ਨਹੀਂ ਭੁੱਲਿਆ ਜਾਂਦਾ। ਤੇ ਮੈਨੂੰ ਇੱਕ ਵਾਰੀ ਨਾ ਕਿਸੇ ਨੇ ਪੁੱਛਿਆ, ਕਹਿੰਦੇ ਵੀ ਤੁਹਾਡੇ ਘਰ ਦੇ ਤੁਹਾਡੀ ਸਪੋਰਟ ਕਰਦੇ ਆ? ਮੈਂ ਕਿਹਾ ਵੀ ਹਾਂ, ਬਹੁਤ ਕਰਦੇ ਆ, ਮੈਨੂੰ ਸਾਰੇ ਹੀ ਬੜੀ ਇੱਜ਼ਤ ਦਿੰਦੇ ਆ, ਸਾਰੇ ਬਹੁਤ ਪਿਆਰ ਕਰਦੇ ਆ। ਮਤਲਬ ਜਿਵੇਂ ਦਾ ਇੱਕ ਮਾਹੌਲ ਕਿਸੇ ਕੁੜੀ ਨੂੰ ਮਿਲਣਾ ਚਾਹੀਦਾ ਉਹ ਮੈਨੂੰ ਮੇਰੇ ਸਹੁਰੇ ਘਰ ਮਿਲਿਆ ਏ।
ਤੇ ਉਹਨੇ ਮੈਨੂੰ, ਮੁੰਡਾ ਸੀਗਾ, ਉਹਨੇ ਮੈਨੂੰ ਹਾਸੇ ਹਾਸੇ 'ਚ ਕੁਐਸਚਨ ਕੀਤਾ, ਕਹਿੰਦੇ ਵੀ ਸ਼ੁਰੂਆਤ 'ਚ ਵੀ ਇਹੀ ਚੀਜ਼ਾਂ ਸੀਗੀਆਂ ਜਿਹੜੀਆਂ ਤੁਸੀਂ ਅੱਜ ਆਪਣੇ ਵਿਆਹ ਤੋਂ ਵੀਹ ਸਾਲ ਬਾਅਦ ਕਹਿ ਰਹੇ ਹੋ। ਮੈਂ ਕਿਹਾ ਨਹੀਂ, ਸ਼ੁਰੂਆਤ 'ਚ ਚੀਜ਼ਾਂ ਥੋੜ੍ਹੀਆਂ ਜਿਹੀਆਂ ਬਦਲੀਆਂ ਹੁੰਦੀਆਂ ਨੇ। ਕਈ ਵਾਰੀ ਸਾਨੂੰ ਵੀ ਢੰਗ ਨਹੀਂ ਹੁੰਦਾ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਹੈਂਡਲ ਕਰੀਏ ਤੇ ਕਿਵੇਂ ਕਰੀਏ। ਤੇ ਕਈ ਵਾਰੀ ਜਿਹੜੇ ਸਾਡੇ ਸਾਹਮਣੇ ਹੁੰਦੇ ਨੇ, ਜਿਨ੍ਹਾਂ ਨੂੰ ਦੇਖ ਕੇ ਸਾਨੂੰ ਲੱਗਦਾ ਕਿ ਇਹਨਾਂ ਨੂੰ ਮੇਰੇ ਨਾਲ ਚੰਗਾ ਕਰਨਾ ਚਾਹੀਦਾ, ਪਰ ਇਹ ਚੰਗਾ ਕਰ ਨਹੀਂ ਰਹੇ, ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਇੱਕ ਨਵੀਂ ਕੁੜੀ ਨੂੰ ਆਪਣੇ ਘਰ 'ਚ ਆਈ ਨੂੰ ਅਸੀਂ ਕਿਵੇਂ ਹੈਂਡਲ ਕਰੀਏ। ਤੇ ਮੈਂ ਕਿਹਾ ਉਸ ਵਕਤ ਚੀਜ਼ਾਂ ਨੇ ਜਿਹੜੀਆਂ ਉਹਨਾਂ 'ਚ ਥੋੜ੍ਹੀ ਬਹੁਤੀ ਉਥਲ-ਪੁਥਲ ਹੁੰਦੀ ਆ, ਪਰ ਜਿਵੇਂ ਜਿਵੇਂ ਵਕਤ ਲੰਘਦਾ ਤੁਸੀਂ ਆਪਣੇ ਆਪ ਨੂੰ ਉਸ ਘਰ 'ਚ ਢਾਲ ਲੈਂਦੇ ਹੋ, ਉਹ ਜੀ ਥੋੜ੍ਹਾ ਥੋੜ੍ਹਾ ਤੁਹਾਨੂੰ ਸਮਝਣ ਲੱਗ ਜਾਂਦੇ ਨੇ। ਫਿਰ ਜਿਹੜਾ ਤੁਹਾਡਾ ਸਮਾਂ ਹੈ ਨਾ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ। ਜਦੋਂ ਕੋਈ ਕੁੜੀ ਕਿਸੇ ਘਰ 'ਚ ਆਉਂਦੀ ਆ ਤਾਂ ਉਹਨੂੰ ਬਹੁਤ ਉਮੀਦ ਹੁੰਦੀ ਆ ਕਿ ਵੀ ਜੇ ਉਹ ਬਾਈ ਤੇਈ ਸਾਲ ਦੀ ਆ ਤਾਂ ਇੱਕ ਦਿਨ 'ਚ ਹੀ ਤੁਸੀਂ ਉਹਨੂੰ ਪੰਜਾਹ ਪਚਵੰਜਾ ਸਾਲ ਦੀ ਨਾ ਸਮਝੋ, ਉਹਦੇ ਤੋਂ ਉਨੀ ਸਮਝਦਾਰੀ ਦੀ ਉਮੀਦ ਨਾ ਕਰੋ, ਕਿਉਂਕਿ ਉਹਨੇ ਸਭ ਕੁਝ ਸਿੱਖਿਆ ਜ਼ਿੰਦਗੀ ਦੇ ਵਿੱਚ, ਉਹਨੇ ਪੜ੍ਹਨਾ ਲਿਖਣਾ ਸਿੱਖਿਆ, ਉਹਨੂੰ ਬਚਪਨ ਤੋਂ ਇਹ ਚੀਜ਼ਾਂ ਦੱਸੀਆਂ ਗਈਆਂ ਕਿ ਤੂੰ ਕਿਸੇ ਬੇਗਾਨੇ ਘਰ ਜਾਣਾ, ਪਰ ਉਹਨੇ ਉਸ ਬੇਗਾਨੇ ਘਰ ਰਹਿ ਕੇ ਨਹੀਂ ਵੇਖਿਆ, ਉਹਨੂੰ ਨਹੀਂ ਪਤਾ ਕਿ ਤੁਹਾਡੇ ਘਰ ਦਾ ਮਾਹੌਲ ਕਿਵੇਂ ਦਾ ਏ। ਉਹ ਸ਼ੁਰੂਆਤ ਦੇ ਵਿੱਚ ਨਾ ਜਿਹੜੇ ਪਹਿਲੇ ਦੋ ਸਾਲ ਹੁੰਦੇ ਆ ਤੁਹਾਡੇ ਤੋਂ ਪਿਆਰ ਦੀ ਉਮੀਦ ਕਰਦੀ ਆ, ਇਸ ਚੀਜ਼ ਦੀ ਉਮੀਦ ਕਰਦੀ ਹੈ ਕਿ ਉਹਨੂੰ ਪਿਆਰ ਨਾਲ ਸਭ ਕੁਝ ਸਿਖਾਇਆ ਜਾਵੇ, ਉਹਨੂੰ ਪਿਆਰ ਨਾਲ ਬਹੁਤ ਸਾਰੀਆਂ ਚੀਜ਼ਾਂ ਦੱਸੀਆਂ ਜਾਣ। ਪਰ ਕਈ ਘਰ ਦੇ ਹੁੰਦੇ ਆ ਨਾ ਜਿਹੜੇ, ਉਹਨਾਂ 'ਚ ਇੰਨਾ ਧੀਰਜ ਸਬਰ ਨਹੀਂ ਹੁੰਦਾ ਕਿ ਉਹ ਕਿਸੇ ਬੱਚੇ ਨੂੰ ਸਿਰਫ ਬੱਚਾ ਸਮਝ ਕੇ ਚੀਜ਼ਾਂ ਸਿਖਾਉਣ। ਉਹਨਾਂ ਨੂੰ ਇਹੀ ਲੱਗਦਾ ਹੁੰਦਾ ਕਿ ਅਸੀਂ ਬੜੀਆਂ ਕੁੜੀਆਂ ਵੇਖ ਕੇ ਇੱਕ ਨੂੰਹ ਲਿਆਂਦੀ ਆ ਤੇ ਹੁਣ ਉਹ ਨੂੰਹ ਆ ਜਿਹੜੀ ਸਾਡੀਆਂ ਸਾਰੀਆਂ ਉਮੀਦਾਂ 'ਤੇ ਖਰੀ ਉਤਰੇ। ਤੇ ਉਹਦੇ ਵਿੱਚ ਬਹੁਤ ਵਾਰ ਹੁੰਦਾ ਜਿਹੜਾ ਪਰਿਵਾਰ ਉਹਨੂੰ ਸਮਝਦਾ ਨਹੀਂ ਹੁੰਦਾ, ਉਹਦੇ ਕੱਪੜਿਆਂ ਤੋਂ ਲੈ ਕੇ ਉੱਠਣ ਸੌਣ, ਖਾਣ ਪਕਾਉਣ, ਰਿਸ਼ਤੇਦਾਰਾਂ ਨੂੰ ਮਿਲਣ ਤੱਕ, ਰਿਸ਼ਤੇਦਾਰਾਂ ਨੂੰ ਬੁਲਾਉਣ ਤੱਕ, ਉਹਨਾਂ ਦੀ ਖਾਤਰਦਾਰੀ ਕਰਨ ਤੱਕ ਬੜੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਵਿੱਚ ਉਹਨੂੰ ਤਾਰੀਫ ਘੱਟ ਮਿਲਦੀ ਆ, ਉਹਦੀਆਂ ਕਮੀਆਂ ਨੇ ਜਿਹੜੀਆਂ ਉਹਦੇ 'ਚ ਉਹ ਉਹਨੂੰ ਸੁਣਨ ਲਈ ਜ਼ਿਆਦਾ ਮਿਲਦੀਆਂ ਨੇ। ਜਦੋਂ ਕੁੜੀਆਂ ਕੋਲ ਕੋਈ ਜ਼ਿੰਮੇਵਾਰੀ ਨਹੀਂ ਨਾ ਹੁੰਦੀ, ਜਦੋਂ ਉਹਨਾਂ ਦੇ ਕੋਈ ਬੱਚਾ ਨਹੀਂ ਹੋਇਆ ਹੁੰਦਾ, ਤਾਂ ਉਹਨਾਂ ਨੂੰ ਇੱਕ ਉਮੀਦ ਜਿਹੀ ਹੁੰਦੀ ਆ ਕਿ ਵੀ ਮੈਂ ਆਪਣੇ ਘਰ ਵਾਲੇ ਨਾਲ ਦੁਨੀਆ ਦੇਖਾਂ, ਮੈਂ ਘੁੰਮਾਂ। ਜੇ ਉਹ ਘੁੰਮਣ ਦੀਆਂ ਸ਼ੌਕੀਨ ਹੁੰਦੀਆਂ ਨੇ, ਉਹਨਾਂ ਨੂੰ ਲੱਗਦਾ ਹੁੰਦਾ ਵੀ ਅਸੀਂ ਘੁੰਮੀਏ। ਤਾਂ ਉੱਥੇ ਵੀ ਕਈ ਵਾਰੀ ਜਿਹੜਾ ਪਰਿਵਾਰ ਹੁੰਦਾ ਉਹ ਇਹੀ ਉਮੀਦ ਕਰਦਾ ਕਿ ਬਈ ਜਿਹੜੇ ਚਾਅ ਲਾਡ ਤੁਸੀਂ ਪੂਰੇ ਕਰਨੇ ਸੀ ਉਹ ਤੁਸੀਂ ਆਪਣੇ ਮਾਪਿਆਂ ਦੇ ਘਰ ਕਰ ਲਏ, ਪਰ ਇੱਥੇ ਤੁਹਾਡੀ ਜ਼ਿੰਮੇਵਾਰੀ ਹੈ ਕਿ ਤੁਸੀਂ ਇੱਕ ਬਹੁਤ ਸਿੰਸੀਅਰ ਪਰਸਨ ਤਰ੍ਹਾਂ ਐਕਟ ਕਰੋ, ਤੁਸੀਂ ਉਸ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਸੰਭਾਲੋ, ਉਸ ਘਰ ਦੇ ਸਾਰੇ ਮਸਲਿਆਂ ਨੂੰ ਆਪਣੇ ਮਸਲ ਮਸਲੇ ਸਮਝ ਕੇ ਉਹਨਾਂ ਨੂੰ ਹੈਂਡਲ ਕਰੋ। ਪਰ ਤੇਈ ਚੌਵੀ ਸਾਲ ਦੀ ਕੁੜੀ ਤੋਂ ਇਹੋ ਜਿਹੀਆਂ ਉਮੀਦਾਂ ਕਰਨੀਆਂ ਮੈਨੂੰ ਲੱਗਦਾ ਕਿ ਪਹਿਲਾਂ ਹੀ ਆਪਣੇ ਮਨ ਅੰਦਰ ਉਹਦੇ ਲਈ ਜ਼ਹਿਰ ਭਰਨ ਬਰਾਬਰ ਹੁੰਦਾ।
ਜਿਵੇਂ ਤੁਸੀਂ ਸੋਚਦੇ ਹੋ ਨਾ ਕਿ ਤੁਹਾਡਾ ਮੁੰਡਾ ਉਹ ਵਿਆਹ ਤੋਂ ਇੱਕ ਦਿਨ ਬਾਅਦ ਨਹੀਂ ਬਦਲ ਸਕਦਾ, ਉਹ ਜਿਵੇਂ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਰਹਿੰਦਾ ਸੀ ਉਵੇਂ ਹੀ ਰਹਿੰਦਾ। ਉਹਦੇ ਨਾ ਤਾਂ ਕਮਰੇ 'ਚ ਕੋਈ ਤਬਦੀਲੀ ਆਉਂਦੀ ਆ, ਨਾ ਉਹਦੇ ਸੋਚ 'ਚ ਕੋਈ ਤਬਦੀਲੀ ਆਉਂਦੀ ਆ, ਨਾ ਉਹਦੀਆਂ ਜ਼ਿੰਮੇਵਾਰੀਆਂ 'ਚ ਕੋਈ ਜ਼ਿਆਦਾ ਖਾਸ ਤਬਦੀਲੀ ਆਉਂਦੀ ਆ। ਜ਼ਿੰਮੇਵਾਰੀ ਸਿਰਫ ਇੰਨੀ ਵੱਧਦੀ ਆ ਕਿ ਉਹਦੇ ਨਾਲ ਵਿਆਹ ਕੇ ਇੱਕ ਕੁੜੀ ਘਰ 'ਚ ਆਈ ਆ, ਉਹਨੇ ਉਹ ਆਪਣਾ ਕਮਰਾ ਉਹਦੇ ਨਾਲ ਸਾਂਝਾ ਕਰਨਾ। ਤੇ ਦੂਜੀ ਚੀਜ਼ ਹੁੰਦੀ ਹੈ ਕਿ ਜੇ ਉਹ ਕੁੜੀ ਕਮਾਉਂਦੀ ਨਹੀਂ ਤਾਂ ਉਹਦੇ ਖਰਚੇ ਉਹਨੇ ਚੁੱਕਣੇ ਨੇ। ਉਹ ਛੋਟੀਆਂ-ਛੋਟੀਆਂ ਜ਼ਿੰਮੇਵਾਰੀਆਂ ਉਹਦੀ ਜ਼ਿੰਦਗੀ 'ਚ ਬਦਲਦੀਆਂ ਨੇ ਜਦੋਂ ਤੱਕ ਉਹ ਪਿਓ ਨਹੀਂ ਬਣ ਜਾਂਦਾ। ਪਰ ਕੁੜੀ ਦੀ ਜ਼ਿੰਦਗੀ 'ਚ ਬੜਾ ਕੁਝ ਬਦਲ ਜਾਂਦਾ, ਘਰ ਪਰਿਵਾਰ ਤੋਂ ਲੈ ਕੇ ਖਾਣ ਪਾਉਣ ਦੇ ਤਰੀਕੇ, ਰਿਸ਼ਤੇਦਾਰ ਤੱਕ ਉਹਦੇ ਬਦਲ ਜਾਂਦੇ ਨੇ। ਤਾਂ ਇੱਕ ਟਾਈਮ 'ਚ ਇੰਨਾ ਕੁਝ ਨਹੀਂ ਹੈਂਡਲ ਕਰ ਸਕਦੀ। ਫਿਰ ਅਸੀਂ ਉਹਨੂੰ ਥੋੜ੍ਹਾ ਬਹੁਤਾ ਗਲਤ ਮਲਤ ਬੋਲਣਾ ਸ਼ੁਰੂ ਕਰਦੇ ਹਾਂ। ਮੈਂ ਬੜੀਆਂ ਕੁੜੀਆਂ ਤੋਂ ਇਹ ਗੱਲਾਂ ਸੁਣੀਆਂ ਕਿ ਕਈ ਵਾਰੀ ਨਾ ਪਰਿਵਾਰਾਂ ਦੇ ਵਿੱਚ ਜਿਹੜੀਆਂ ਹੋਰ ਲੇਡੀਜ਼ ਹੁੰਦੀਆਂ ਨੇ, ਮੰਨ ਲਓ ਸਾਡੀ ਕੋਈ ਨਨਾਣ ਹੈ, ਸਾਡੀ ਕੋਈ ਜਠਾਣੀ ਹੈ ਜਾਂ ਸਾਡੀ ਸੱਸ ਵੀ ਆ, ਉਹ ਇੰਨਾ ਕੁਛ ਬੋਲ ਜਾਂਦੀ ਹੈ ਕਈ ਵਾਰੀ ਕਿ ਚਾਹੇ ਤੁਸੀਂ ਵੀਹ ਸਾਲ ਬਾਅਦ ਉਹਨਾਂ ਚੀਜ਼ਾਂ ਨੂੰ ਯਾਦ ਕਰੋ, ਤੁਹਾਡਾ ਰੋਣਾ ਨਿਕਲ ਜਾਂਦਾ। ਮਤਲਬ ਇੰਨੀਆਂ ਜ਼ੁਬਾਨ ਦੀਆਂ ਸੱਟਾਂ ਉਹਨਾਂ ਨੇ ਆਪਣੇ ਮਨਾਂ ਉੱਤੇ ਖਾਧੀਆਂ ਹੁੰਦੀਆਂ ਨੇ ਜਿਹੜੀਆਂ ਉਹਨਾਂ ਨੂੰ ਜਰਨੀਆਂ ਪੈਂਦੀਆਂ ਨੇ। ਤੇ ਜਦੋਂ ਉਹ ਮਾਵਾਂ ਬਣਦੀਆਂ ਨੇ, ਉਹਨਾਂ ਦੀਆਂ ਜ਼ਿੰਮੇਵਾਰੀਆਂ ਹੋਰ ਬਹੁਤ ਜ਼ਿਆਦਾ ਵੱਧ ਜਾਂਦੀਆਂ ਨੇ। ਮੈਂ ਪਿਛਲੀ ਵਾਰ ਵੀ ਇੱਕ ਪ੍ਰੋਗਰਾਮ ਕੀਤਾ ਸੀਗਾ ਕਿ ਜਿਹੜੀ ਮਾਂ ਹੈ ਨਾ, ਉਹ ਹਰ ਤਰ੍ਹਾਂ ਦੇ ਸਟ੍ਰੈਸ ਤੋਂ ਫ੍ਰੀ ਹੋਣੀ ਚਾਹੀਦੀ ਹੈ, ਤਾਂ ਹੀ ਉਹ ਚੰਗੇ ਬੱਚੇ ਪੈਦਾ ਕਰ ਸਕਦੀ ਆ, ਉਹ ਕਾਮਯਾਬ ਬੱਚੇ ਪਾਲ ਸਕਦੀ ਆ, ਉਹ ਨਿਆਣਿਆਂ ਨੂੰ ਸੋਹਣੀ ਸਿੱਖਿਆ ਦੇ ਸਕਦੀ ਆ। ਜਦੋਂ ਵੀ ਕੋਈ ਨਿਆਣਾ ਜ਼ਿੰਦਗੀ ਦੇ ਵਿੱਚ ਗਲਤੀ ਕਰਦਾ ਨਾ, ਚਾਹੇ ਉਹ ਨਸ਼ੇ ਵੱਲ ਜਾਂਦਾ, ਸ਼ਰਾਬੀ ਕਬਾਬੀ ਆ, ਜਾਂ ਉਹ ਦੂਜਿਆਂ ਨਾਲ ਮਾਰ ਕੁੱਟ ਕਰਨ ਦਾ ਆਦੀ ਆ, ਜਦੋਂ ਤੁਸੀਂ ਉਹਨੂੰ ਕੋਲ ਬਿਠਾ ਕੇ ਕਦੇ ਉਹਦਾ ਮਨ ਫਰੋਲੋਗੇ ਨਾ, ਤਾਂ ਉਹ ਜ਼ਰੂਰ ਤੁਹਾਨੂੰ ਦੱਸੇਗਾ ਕਿ ਜਿਸ ਘਰ 'ਚ ਮੈਂ ਪਲਿਆ ਉੱਥੇ ਮੇਰੀ ਮਾਂ ਨਾਲ ਬਹੁਤ ਧੱਕਾ ਕੀਤਾ ਜਾਂਦਾ ਸੀਗਾ, ਉਸ ਘਰ 'ਚ ਡੋਮੈਸਟਿਕ ਵਾਇਲੈਂਸ ਸੀਗੀ, ਉਸ ਘਰ 'ਚ ਮੇਰੇ ਮਾਂ ਪਿਓ ਦੇ ਰਿਸ਼ਤੇ ਸਹੀ ਨਹੀਂ ਸੀ। ਤੇ ਜਦੋਂ ਕੁੜੀਆਂ ਇੰਨੇ ਸਟ੍ਰੈਸ 'ਚ ਆਪਣੇ ਨਿਆਣੇ ਪਾਲਦੀਆਂ ਨੇ, ਜਿੱਥੇ ਉਹਨਾਂ ਨੂੰ ਕੋਈ ਸੁਣਦਾ ਨਹੀਂ, ਜਿੱਥੇ ਉਹਨਾਂ ਦਾ ਘਰ ਵਾਲਾ ਉਹਨਾਂ ਨੂੰ ਸਪੋਰਟ ਨਹੀਂ ਕਰਦਾ, ਤਾਂ ਅਕਸਰ ਹੀ ਉਹ ਨਿਆਣੇ ਪਾਲਣ 'ਚ ਬਹੁਤ ਅਣਗਹਿਲੀ ਕਰਦੀਆਂ ਨੇ, ਕਿਉਂਕਿ ਉਹ ਆਪਣੇ ਮੁੱਦਿਆਂ ਨਾਲ ਹੀ ਜੂਝਦੀਆਂ ਰਹਿੰਦੀਆਂ ਨੇ। ਹੁਣ ਜਿਹੜੀ ਮਾਂ ਚੌਵੀ ਘੰਟੇ ਤਾਨੇ ਸੁਣ ਕੇ ਇੰਨੇ ਜ਼ਿਆਦਾ ਸਟ੍ਰੈਸ 'ਚ ਰਹੂਗੀ, ਜਿਹੜੀ ਆਪ ਹੀ ਖੁਸ਼ ਨਹੀਂ ਹੈਗੀ, ਤਾਂ ਉਹ ਨਿਆਣਿਆਂ ਨੂੰ ਪਾਲਣ 'ਤੇ ਕਿਵੇਂ ਪੂਰਾ ਧਿਆਨ ਦਊਗੀ ਆਪਣਾ? ਤੇ ਇੱਦਾਂ ਦੀਆਂ ਸੱਟਾਂ ਉਹਨਾਂ ਦੇ ਮਨਾਂ 'ਚ ਪਈਆਂ ਰਹਿੰਦੀਆਂ ਨੇ। ਫਿਰ ਕਿੰਨੇ ਫਿਜ਼ੀਕਲ ਚੇਂਜਿਸ ਨੇ ਜਿਹੜੀ ਸਾਡੇ ਲਾਈਫ 'ਚ ਆਉਂਦੇ ਨੇ। ਜਦੋਂ ਬੱਚੇ ਹੁੰਦੇ ਨੇ ਤਾਂ ਸਭ ਤੋਂ ਪਹਿਲਾਂ ਤਾਂ ਸਾਨੂੰ ਆਪਣਾ ਸਰੀਰ ਹੀ ਐਂ ਲੱਗਣ ਲੱਗ ਜਾਂਦਾ ਕਿ ਇਹਦੇ ਨਾਲ ਕੀ ਵਾਪਰ ਗਿਆ। ਉਸ ਤੋਂ ਬਾਅਦ ਬੜੀਆਂ ਚੀਜ਼ਾਂ ਨੇ, ਜਦੋਂ ਮੀਨੋਪੌਜ਼ ਹੁੰਦਾ ਤਾਂ ਕਿੰਨਾ ਕੁਝ ਕੁੜੀਆਂ ਦੇ ਸਰੀਰ 'ਚ ਬਦਲ ਜਾਂਦਾ, ਉਹਨਾਂ ਦੇ ਸੁਭਾਅ 'ਚ ਬਦਲ ਜਾਂਦਾ। ਕਈ ਵਿਚਾਰੀਆਂ ਬਹੁਤ ਮੋਟੀਆਂ ਹੋ ਜਾਂਦੀਆਂ ਨੇ, ਵਾਲ ਝੜਨ ਲੱਗ ਜਾਂਦੇ ਨੇ, ਸਕਿਨ 'ਤੇ ਝੁਰੜੀਆਂ ਆਉਣ ਲੱਗ ਜਾਂਦੀਆਂ ਨੇ। ਉਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਪਰੇਸ਼ਾਨ ਕਰਦੀਆਂ ਨੇ ਤੇ ਇਹਨਾਂ ਪਰੇਸ਼ਾਨੀਆਂ ਨੂੰ ਉਦੋਂ ਹੀ ਝੱਲ ਸਕਦੀਆਂ ਨੇ ਜਦੋਂ ਉਹਨਾਂ ਨੂੰ ਘਰ 'ਚ ਮਾਹੌਲ ਆ ਜਿਹੜਾ ਉਹ ਬਹੁਤ ਸੋਹਣਾ ਮਿਲੂਗਾ, ਪਰ ਉਹ ਮਾਹੌਲ ਨਹੀਂ ਮਿਲਦਾ। ਮੈਂ ਕੱਲ੍ਹ ਪਰਸੋਂ ਹੀ ਤੁਸੀਂ ਸਾਰਿਆਂ ਨੇ ਇੱਕ ਇੰਸੀਡੈਂਟ ਸੁਣਿਆ ਹੋਊਗਾ ਕਿ ਇੱਕ ਕੁੜੀ ਨੂੰ ਤੀਹ ਲੱਖ ਦਾ ਦਾਜ ਲੈਣ ਦੇ ਚੱਕਰ ਦੇ ਵਿੱਚ ਉਹਦੇ ਘਰ ਵਾਲੇ ਤੇ ਉਹਦੀ ਸੱਸ ਨੇ ਸਾੜ ਕੇ ਮਾਰਤਾ। ਹੁਣ ਤੁਸੀਂ ਦੇਖੋ ਕਿ ਤੀਹ ਲੱਖ ਰੁਪਇਆ ਵੀ ਇੱਕ ਕੁੜੀ ਦੀ ਜਿਹੜੀ ਜਾਨ ਆ ਉਹਦੇ ਨਾਲੋਂ ਜ਼ਿਆਦਾ ਜ਼ਰੂਰੀ ਲੱਗਦਾ ਲੋਕਾਂ ਨੂੰ, ਉਹਦੀ ਜਾਨ ਉਸ ਤੋਂ ਵੀ ਜ਼ਿਆਦਾ ਸਸਤੀ ਆ। ਤੇ ਜਿੰਨਾ ਘਰਾਂ ਦੇ ਵਿੱਚ ਕੁੜੀਆਂ ਨੂੰ ਸਮਝਿਆ ਨਹੀਂ ਜਾਂਦਾ, ਸੁਣਿਆ ਨਹੀਂ ਜਾਂਦਾ, ਵਕਤ-ਵਕਤ ਤੇ ਇਹੋ ਜਿਹੇ ਤਾਨੇ ਦਿੱਤੇ ਜਾਂਦੇ ਆ, ਕਦੇ ਉਹਨਾਂ ਦੇ ਪੇਕੇ ਘਰਾਂ ਨੂੰ ਲੈ ਕੇ, ਕਦੇ ਉਹਨਾਂ ਦੀ ਲੁੱਕ ਨੂੰ ਲੈ ਕੇ, ਕਦੇ ਉਹਨਾਂ ਦੀ ਪਰਵਰਿਸ਼ ਨੂੰ ਲੈ ਕੇ, ਕਦੇ ਉਹਨਾਂ ਦੇ ਰਹਿਣ ਸਹਿਣ ਦੇ ਢੰਗ ਨੂੰ ਲੈ ਕੇ, ਤਾਂ ਉਹ ਕਿਵੇਂ ਭੁੱਲ ਜਾਣਗੀਆਂ ਆਪਣੇ ਬੁਢਾਪੇ 'ਚ ਜਾ ਕੇ ਕਿ ਉਹਨਾਂ ਨਾਲ ਜ਼ਿੰਦਗੀ ਨੇ ਕੀ ਕੀਤਾ। ਉਹ ਸਾਰੇ ਉਹਨਾਂ ਲੋਕਾਂ ਨੂੰ ਯਾਦ ਰੱਖਦੀਆਂ ਨੇ ਜਿਹੜੇ ਉਹਨਾਂ ਨਾਲ ਇਹ ਭੈੜਾ ਵਿਹਾਰ ਕਰਦੇ ਰਹੇ ਨੇ। ਉਹਦੇ 'ਚ ਚਾਹੇ ਉਹਨਾਂ ਦਾ ਜਿੰਨਾ ਮਰਜ਼ੀ ਗੂੜਾ ਅਜੀਜ਼ ਰਿਸ਼ਤਾ ਹੋਵੇ, ਚਾਹੇ ਉਹਨਾਂ ਦਾ ਉਹ ਘਰ ਵਾਲਾ ਹੀ ਨਾ ਹੋਵੇ ਜਿਹਦੇ ਨਾਲ ਉਹਨਾਂ ਨੇ ਚਾਰ ਲਾਵਾਂ ਲਈਆਂ ਤੇ ਜਿਹਨੇ ਉਹਨਾਂ ਨੂੰ ਹਰ ਦੁੱਖ ਸੁੱਖ 'ਚ ਸਾਥ ਦੇਣ ਦਾ ਵਾਅਦਾ ਕੀਤਾ ਸੀਗਾ, ਚਾਹੇ ਉਹ ਸੱਸ ਸਹੁਰਾ ਹੀ ਕਿਉਂ ਨਾ ਹੋਣ ਜਿਹੜੇ ਜਦੋਂ ਉਹਨੂੰ ਵੇਖਣ ਗਏ ਸੀ ਉਹਦੇ ਮਾਪਿਆਂ ਨੂੰ ਕਹਿ ਕੇ ਆਏ ਸੀ ਕਿ ਤੁਹਾਡੀ ਧੀ ਅੱਜ ਤੋਂ ਬਾਅਦ ਸਾਡੀ ਧੀ ਆ, ਪਰ ਤੁਸੀਂ ਉਹਨੂੰ ਧੀ ਸਮਝਿਆ ਨਹੀਂ ਹੈਗਾ। ਫਿਰ ਉਹ ਉਹਨਾਂ ਸੱਟਾਂ ਨੂੰ ਕਿਵੇਂ ਭੁੱਲ ਜੂਗੀ? ਫਿਰ ਜਦੋਂ ਉਹ ਆਪਣੇ ਨਿਆਣਿਆਂ ਨੂੰ ਪਾਲਣ ਤੋਂ ਵਿਹਲੀ ਹੁੰਦੀ ਆ, ਜਦੋਂ ਤੁਸੀਂ ਉਹਦੇ ਵੱਸ ਪੈਂਦੇ ਹੋ, ਜਦੋਂ ਤੁਸੀਂ ਬੁਢਾਪੇ 'ਚ ਹੋ ਜਾਂਦੇ ਹੋ ਤੇ ਤੁਸੀਂ ਉਹ ਤੋਂ ਉਮੀਦ ਕਰਦੇ ਹੋ ਕਿ ਹੁਣ ਤੂੰ ਸਾਨੂੰ ਸੰਭਾਲ। ਉਹ ਸਿਰਫ ਆਪਣਾ ਫਰਜ਼ ਪੂਰਾ ਕਰਦੀ ਆ। ਜੇ ਉਹ ਸਿਆਣੀ ਹੁੰਦੀ ਆ ਤਾਂ ਉਹ ਫਰਜ਼ ਆਪਣੇ ਪੂਰੇ ਕਰਨ ਦੇ ਨਾਤੇ ਤੁਹਾਨੂੰ ਸੰਭਾਲਦੀ ਆ, ਪਰ ਉਹਦੇ ਅੰਦਰ ਕੋਈ ਮੋਹ ਮੁਹੱਬਤ ਨਹੀਂ ਬਚਿਆ ਹੁੰਦਾ, ਕੋਈ ਪਿਆਰ ਨਹੀਂ ਬਚਿਆ ਹੁੰਦਾ ਜਿਹਦੇ ਕਰਕੇ ਉਹ ਤੁਹਾਨੂੰ ਸੰਭਾਲੇ। ਇੱਥੋਂ ਤੱਕ ਕਿ ਕਈ ਕੁੜੀਆਂ ਤਾਂ ਨਾ ਆਪਣੇ ਘਰ ਵਾਲਿਆਂ ਨੂੰ ਸੰਭਾਲਣ ਤੋਂ ਵੀ ਇਨਕਾਰ ਕਰ ਦਿੰਦੀਆਂ ਨੇ। ਉਹਨਾਂ ਨੂੰ ਲੱਗਦਾ ਕਿ ਜ਼ਿੰਦਗੀ 'ਚ ਇਹਨੇ ਮੇਰੇ ਨਾਲ ਬੜਾ ਕੁਛ ਕੀਤਾ, ਜਦੋਂ ਮੈਂ ਆਪਣੀ ਜਵਾਨੀ 'ਚ ਸੀ, ਜਦੋਂ ਮੈਂ ਜ਼ਿੰਦਗੀ ਬਹੁਤ ਸੋਹਣੀ ਵੇਖਣੀ ਸੀ, ਉਸ ਵਕਤ ਤੱਕ ਇਹਨੇ ਮੇਰਾ ਲਹੂ ਪੀ ਲਿਆ, ਜਦੋਂ ਮੈਂ ਆਪਣੇ ਨਿਆਣਿਆਂ ਨੂੰ ਪਾਲਦੀ ਸੀ ਇਹਨੇ ਮੇਰਾ ਸਾਥ ਨਹੀਂ ਦਿੱਤਾ, ਇਹਦੇ ਮਾਪਿਆਂ ਨੇ ਮੇਰਾ ਸਾਥ ਨਹੀਂ ਦਿੱਤਾ, ਪਰ ਹੁਣ ਜਦੋਂ ਇਹ ਬੁਢਾਪੇ 'ਚ ਆ ਗਏ ਨੇ ਤਾਂ ਇਹਦੇ ਮਾਪੇ ਵੀ ਸੁਧਰ ਗਏ ਤੇ ਇਹ ਵੀ ਸੁਧਰ ਗਿਆ, ਤੇ ਹੁਣ ਸਾਰੇ ਮੇਰੇ ਤੋਂ ਉਮੀਦ ਕਰਦੇ ਨੇ ਕਿ ਮੈਂ ਇਹਨਾਂ ਨੂੰ ਵੇਖਾਂ। ਉਸ ਵਕਤ ਤੱਕ ਉਹ ਵਿਚਾਰੀ ਆਪਣੇ ਹੀ ਬੜੇ ਪਛਤਾਵਿਆਂ 'ਚ ਹੁੰਦੀ ਆ। ਬਹੁਤੀਆਂ ਚੰਗੀਆਂ ਪੜ੍ਹੀਆਂ ਲਿਖੀਆਂ ਹੁੰਦੀਆਂ ਨੇ, ਉਹਨਾਂ ਨੂੰ ਨੌਕਰੀ ਨਹੀਂ ਕਰਨ ਦਿੱਤੀ ਜਾਂਦੀ। ਬਹੁਤ ਹੁੰਦੀਆਂ ਨੇ ਜਿਹੜੀਆਂ ਇੰਨੀਆਂ ਜ਼ਿਆਦਾ ਸਿਆਣੀਆਂ ਹੁੰਦੀਆਂ ਨੇ, ਪਰ ਉਹਨਾਂ ਤੋਂ ਜ਼ਿੰਦਗੀ ਭਰ 'ਚ ਕੋਈ ਸਲਾਹ ਨਹੀਂ ਲਈ ਜਾਂਦੀ।
ਬਹੁਤ ਹੁੰਦੀਆਂ ਨੇ ਜਿਹੜੀਆਂ ਬਹੁਤ ਸੋਹਣੇ ਹਰ ਮਸਲੇ ਨੂੰ ਨਿਪਟਾ ਲੈਂਦੀਆਂ ਨੇ, ਪਰ ਉਹਨਾਂ ਦੇ ਨਾਲ ਇੱਕ ਕਨਾਲ ਤੱਕ ਜ਼ਿੰਦਗੀ 'ਚ ਨਹੀਂ ਕੀਤੀ ਜਾਂਦੀ। ਤੇ ਉਹ ਕੁੜੀਆਂ ਕਿਵੇਂ ਉਸ ਘਰ ਨੂੰ ਆਪਣਾ ਘਰ ਸਮਝ ਲੈਣਗੀਆਂ? ਕਿਵੇਂ ਉਹ ਕਹਿਣਗੀਆਂ ਕਿ ਹੁਣ ਤੁਹਾਡੇ ਤੇ ਬੁਢਾਪਾ ਆ ਗਿਆ ਤੇ ਮੈਂ ਤੁਹਾਨੂੰ ਸੰਭਾਲੂੰਗੀ? ਕਿਵੇਂ ਉਹ ਆਪਣੇ ਘਰ ਵਾਲੇ ਨੂੰ ਉਹ ਇੱਜ਼ਤ, ਮਾਣ, ਰਿਸਪੈਕਟ ਦੇਣਗੀਆਂ ਜਿਹੜਾ ਕਿ ਇੱਕ ਬੰਦਾ ਆਪਣੀ ਵਾਈਫ ਤੋਂ ਚਾਹੁੰਦਾ, ਕਿਉਂਕਿ ਸਾਰੀ ਉਮਰ ਤੁਸੀਂ ਉਹਨੂੰ ਸਪੋਰਟ ਨਹੀਂ ਕੀਤਾ। ਤੇ ਇਹ ਪੂਰੀ ਕਹਾਣੀ ਜਿਹੜੀ ਮੈਨੂੰ ਉਹ ਆਂਟੀ ਸੁਣਾ ਕੇ ਗਏ ਜਿਹੜੇ ਮੈਨੂੰ ਮਿਲਣ ਆਏ। ਉਹ ਕਹਿੰਦੇ ਜ਼ਿੰਦਗੀ 'ਚ ਮੇਰੇ ਨਾਲ ਸਾਰਾ ਕੁਝ ਵਾਪਰਿਆ, ਜਦੋਂ ਮੈਂ ਆਪਣੇ ਬੱਚੇ ਪਾਲਦੀ ਸੀਗੀ ਮੈਨੂੰ ਕਿਸੇ ਨੇ ਸਪੋਰਟ ਨਹੀਂ ਕੀਤੀ। ਹਰ ਵਕਤ ਕਹਿੰਦੇ ਮੇਰੇ ਘਰ 'ਚ ਮੈਨੂੰ ਡਿਸਰਿਸਪੈਕਟ ਕੀਤਾ ਗਿਆ, ਮੈਨੂੰ ਇਨਸਲਟ ਕੀਤਾ ਜਾਂਦਾ ਸੀਗਾ, ਕੋਈ ਬੰਦਾ ਮੇਰੀ ਸਪੋਰਟ ਤੇ ਨਹੀਂ ਸੀ। ਜਿਹੜੀਆਂ ਨਣਾਨਾਂ ਸੱਸ ਤੋਂ ਮੈਂ ਉਮੀਦ ਕਰਦੀ ਸੀ ਕਿ ਉਹ ਮੇਰਾ ਸਾਥ ਦੇਣ, ਉਹ ਮੈਨੂੰ ਸਾਰੀ ਜ਼ਿੰਦਗੀ ਤਾਨੇ ਮਾਰਦੀਆਂ ਰਹੀਆਂ। ਤੇ ਜਦੋਂ ਮੈਂ ਇਹ ਸਾਰੀਆਂ ਚੀਜ਼ਾਂ ਆਪਣੇ ਘਰ ਵਾਲੇ ਨਾਲ ਡਿਸਕਸ ਕਰਦੀ ਸੀ, ਮੈਂ ਇਹ ਨਹੀਂ ਸੀ ਚਾਹੁੰਦੀ ਉਹ ਉੱਠ ਕੇ ਆਪਣੇ ਮਾਪਿਆਂ ਨਾਲ ਲੜੇ, ਮੈਂ ਇਹ ਨਹੀਂ ਸੀ ਚਾਹੁੰਦੀ ਕਿ ਉਹ ਆਪਣੇ ਭੈਣ ਭਰਾਵਾਂ ਨਾਲ ਆਪਣੇ ਰਿਸ਼ਤੇ ਖਰਾਬ ਕਰੇ। ਮੈਂ ਸਿਰਫ ਇਹ ਚਾਹੁੰਦੀ ਸੀ ਕਿ ਉਹ ਬੈਠੇ ਤੇ ਮੈਨੂੰ ਸੁਣੇ ਤੇ ਮੈਨੂੰ ਇੱਕ ਭਰੋਸਾ ਦੇਵੇ ਕਿ ਮੈਂ ਸਾਰੀ ਜ਼ਿੰਦਗੀ ਤੇਰੇ ਨਾਲ ਆ, ਮੈਂ ਤੇਰੇ ਨਾਲ ਹੋਣ ਦਾ ਵਾਅਦਾ ਕਰਦਾ। ਪਰ ਬਹੁਤ ਬੰਦੇ ਨੇ ਜਿਹੜੇ ਉਹ ਇਸ ਮਾਹੌਲ ਨੂੰ ਨਹੀਂ ਸਮਝਦੇ ਕਿ ਕੁੜੀਆਂ ਕੀ ਚਾਹੁੰਦੀਆਂ ਨੇ। ਉਹਨਾਂ ਨੂੰ ਸਿਰਫ ਤੇ ਸਿਰਫ ਤੁਹਾਡਾ ਇੱਕ ਸਾਥ ਚਾਹੀਦਾ ਹੁੰਦਾ, ਸਿਰਫ ਤੇ ਸਿਰਫ ਤੁਹਾਡੇ ਵੱਲੋਂ ਇੱਕ ਦਿਲਾਸਾ ਚਾਹੀਦਾ ਹੁੰਦਾ। ਕਿਉਂਕਿ ਮੈਂ ਬੜੀਆਂ ਕੁੜੀਆਂ ਨੂੰ ਵੇਖਿਆ ਜਿਹੜੀਆਂ ਅਮੀਰ ਘਰਾਂ ਚੋਂ ਵੀ ਆ ਕੇ ਨਾਰਮਲ ਘਰਾਂ 'ਚ ਗੁਜ਼ਾਰਾ ਕਰ ਲੈਂਦੀਆਂ ਨੇ, ਕਿਉਂਕਿ ਉਹਨਾਂ ਦਾ ਘਰ ਵਾਲਾ ਉਹਨਾਂ ਦੇ ਨਾਲ ਹੁੰਦਾ, ਉਹਨਾਂ ਦਾ ਪਰਿਵਾਰ ਉਹਨਾਂ ਦੇ ਨਾਲ ਹੁੰਦਾ। ਕੁੜੀਆਂ ਇੰਨੀਆਂ ਜ਼ਿਆਦਾ ਸਿਰੜੀ ਹੁੰਦੀਆਂ ਨੇ ਵੀ ਜੇ ਬੰਦਾ ਦੁਨੀਆ ਤੋਂ ਚਲੀਆਂ ਚਲਿਆ ਜਾਵੇ ਨਾ, ਤਾਂ ਉਹ ਬ ਉਹ ਉਹਨਾਂ ਬੱਚਿਆਂ ਨੂੰ ਆਪਣੀ ਹਿੱਕ ਨਾਲ ਲਾ ਕੇ ਰੱਖਦੀਆਂ ਨੇ, ਜਿਹੜੀਆਂ ਜਿਹੜੇ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਘਰ ਵਾਲੇ ਦੀ ਨਿਸ਼ਾਨੀ ਨੇ, ਉਹ ਉਹਨਾਂ ਨੂੰ ਵੀ ਮੁਹੱਬਤ ਨਾਲ ਪਾਲਦੀਆਂ ਨੇ। ਤੇ ਜੇ ਤੁਸੀਂ ਉਹਨਾਂ ਦੇ ਨਾਲ ਹੋ, ਤੁਸੀਂ ਉਹਨਾਂ ਨੂੰ ਮੁਹੱਬਤ ਨਹੀਂ ਕਰ ਰਹੇ, ਤਾਂ ਫਿਰ ਮੈਨੂੰ ਲੱਗਦਾ ਵਾਕਈ ਉਹਨਾਂ ਕੁੜੀਆਂ ਦੀ ਜ਼ਿੰਦਗੀ ਉਸ ਘਰ 'ਚ ਬਹੁਤ ਔਖੀ ਹੁੰਦੀ ਆ। ਤੇ ਮੈਂ ਉਹਨਾਂ ਨੂੰ ਇਹੀ ਕਿਹਾ ਕਿ ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਭੁੱਲ ਜਾਓ, ਹੁਣ ਇਹਨਾਂ ਚੀਜ਼ਾਂ ਤੇ ਪਛਤਾਵਾ ਕਰਨ ਦਾ ਕੋਈ ਫਾਇਦਾ ਨਹੀਂ। ਉਹ ਕਹਿੰਦੇ ਮੈਂ ਨਹੀਂ ਭੁੱਲ ਸਕਦੀ ਕਿਉਂਕਿ ਮੈਂ ਆਪਣੀ ਪੂਰੀ ਜ਼ਿੰਦਗੀ ਇਸ ਘਰ ਨੂੰ ਦਿੱਤੀ। ਤੇ ਤੁਸੀਂ ਦੇਖੋ ਕਿ ਹਰ ਬੰਦੇ ਨੂੰ ਇੱਕ ਮਨਪਸੰਦ ਜ਼ਿੰਦਗੀ ਮਿਲੀ ਆ, ਪਰ ਜੇ ਉਹਨੇ ਉਹ ਵੀ ਆਪਣੀ ਮਰਜ਼ੀ ਨਾਲ ਨਹੀਂ ਜਿਉਈ, ਉਹ ਜ਼ਿੰਦਗੀ ਵੀ ਉਹਨੂੰ ਇਹੀ ਲੱਗਿਆ ਕਿ ਮੈਂ ਦੂਜਿਆਂ ਦੇ ਲੇਖੇ ਲਾਤੀ, ਮੈਂ ਸਿਰਫ ਉਸ ਜ਼ਿੰਦਗੀ ਨੂੰ ਕੱਟਿਆ ਏ, ਮੈਂ ਉਸ ਜ਼ਿੰਦਗੀ ਨੂੰ ਜਿਉਇਆ ਨਹੀਂ, ਤਾਂ ਬੰਦਾ ਵਾਕਈ ਕਿੰਨੇ ਪਛਤਾਵਿਆਂ ਨਾਲ ਭਰਿਆ ਹੋਊਗਾ। ਮੈਂ ਹਰ ਵਾਰ ਕਹਿੰਦੀ ਹੁੰਦੀ ਹਾਂ ਕਿ ਆਪਣੀ ਜ਼ਿੰਦਗੀ ਦੇ ਸ਼ਹਿਨਸ਼ਾਹ ਬਣੋ, ਦੂਜਿਆਂ ਦੀ ਜ਼ਿੰਦਗੀ ਤੇ ਹਕੂਮਤ ਨਾ ਕਰੋ। ਬਹੁਤੀਆਂ ਕੁੜੀਆਂ ਦੀ ਜ਼ਿੰਦਗੀ ਤੇ ਲੋਕ ਹਕੂਮਤ ਹੀ ਕਰਦੇ ਨੇ, ਉਹ ਵਿਚਾਰੀਆਂ ਆਪਣੀ ਜ਼ਿੰਦਗੀ ਦੀਆਂ ਸ਼ਹਿਜ਼ਾਦੀਆਂ ਨਹੀਂ ਹੁੰਦੀਆਂ। ਤੇ ਬਹੁਤ ਸਿਆਣੀਆਂ ਹੁੰਦੀਆਂ ਨੇ ਕੁੜੀਆਂ, ਜੇ ਤੁਸੀਂ ਉਹਨਾਂ ਨੂੰ ਸਪੋਰਟ ਕਰੋ ਤੁਹਾਡੇ ਘਰ ਨੂੰ ਸਵਰਗ ਬਣਾ ਦੇਣਗੀਆਂ, ਨਹੀਂ ਤਾਂ ਮਜਬੂਰੀ 'ਚ ਸਵਰਗ ਜ਼ਰੂਰ ਬਣਾ ਦਿੰਦੀਆਂ ਨੇ, ਪਰ ਆਪਣੇ ਜਿਉਂਦੇ ਜੀ ਉਹਨਾਂ ਨੇ ਸਿਰਫ ਜ਼ਿੰਦਗੀ 'ਚ ਨਰਕ ਕੱਟਿਆ ਹੁੰਦਾ।
ਤੇ ਮੈਂ ਚਾਹੁੰਦੀ ਆ ਕਿ ਜਿੰਨੀਆਂ ਵੀ ਜਿਹੜੀਆਂ, ਚਾਹੇ ਉਹ ਪੰਜਾਹ ਸਾਲ ਤੋਂ ਉੱਪਰ ਨੇ, ਚਾਹੇ ਉਹ ਸੱਠ ਸਾਲ ਤੋਂ ਉੱਪਰ ਨੇ, ਸਾਡੀਆਂ ਬਹੁਤ ਸਾਰੀਆਂ ਰਿਸ਼ਤੇ 'ਚ ਮੇਰੇ ਤੋਂ ਵੱਡੀਆਂ ਭੈਣਾਂ ਵੀ ਲੱਗਦੀਆਂ ਹੋਣਗੀਆਂ, ਬਹੁਤ ਸਾਰੀਆਂ ਮੇਰੀਆਂ ਮਾਵਾਂ ਵਰਗੀਆਂ ਵੀ ਹੋਣਗੀਆਂ, ਕਿ ਉਹ ਇਹਨਾਂ ਪਛਤਾਵਿਆਂ 'ਚੋਂ ਬਾਹਰ ਨਿਕਲ ਕੇ ਹੁਣ ਵੀ ਜ਼ਿੰਦਗੀ ਜਿੰਨੀ ਕੁ ਵੀ ਬਚੀ ਆ ਨਾ, ਉਹਨੂੰ ਖੂਬਸੂਰਤੀ ਨਾਲ ਜਿਊਵੋ, ਕਿਉਂਕਿ ਪਛਤਾਵਿਆਂ ਨੇ ਤੁਹਾਨੂੰ ਕੁਛ ਨਹੀਂ ਦੇਣਾ। ਹਾਂ, ਜੇ ਤੁਸੀਂ ਹਾਲੇ ਵੀ ਉਹਨਾਂ ਚੀਜ਼ਾਂ ਦੇ ਵਿੱਚੋਂ ਤੁਹਾਨੂੰ ਬਹੁਤ ਤਕਲੀਫ ਆ, ਉਹਨਾਂ ਸਾਰੇ ਜੀਆਂ ਨਾਲ ਬੈਠ ਕੇ ਗੱਲ ਕਰੋ ਕਿ ਟਾਈਮ ਟਾਈਮ ਤੇ ਤੁਸੀਂ ਮੈਨੂੰ ਆਹ ਤਕਲੀਫਾਂ ਦਿੱਤੀਆਂ ਨੇ ਜਿਹੜੀਆਂ ਮੇਰੇ ਅੰਦਰੋਂ ਜਾ ਨਹੀਂ ਰਹੀਆਂ। ਹੋ ਸਕਦਾ ਉਹ ਤੁਹਾਡੇ ਤੋਂ ਮਾਫੀ ਮੰਗ ਲੈਣ, ਤੁਹਾਨੂੰ ਥੋੜ੍ਹਾ ਜਿਹਾ ਧਰਵਾਸ ਆ ਜਾਵੇ। ਹੋ ਸਕਦਾ ਉਹ ਆਪਣੀਆਂ ਮਜਬੂਰੀਆਂ ਤੁਹਾਡੇ ਅੱਗੇ ਰੱਖ ਦੇਣ ਕਿ ਉਸ ਵਕਤ ਸਾਨੂੰ ਸਮਝ ਨਹੀਂ ਸੀ, ਉਸ ਵਕਤ ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਸੀ, ਤੇ ਤੁਹਾਡਾ ਮਨ ਆ ਜਿਹੜਾ ਥੋੜ੍ਹਾ ਜਿਹਾ ਹਲਕਾ ਹੋ ਜਾਵੇ। ਇਹ ਜ਼ਿੰਦਗੀ ਇੱਕ ਵਾਰ ਮਿਲੀ ਆ, ਇਹਨੂੰ ਬੜੀ ਖੁਸ਼ੀ ਨਾਲ, ਬੜੀ ਚੜ੍ਹਦੀ ਕਲਾ ਨਾਲ ਜਿਊਵੋ। ਤੇ ਅਖੀਰ ਤੇ ਫੇਰ ਉਹੀ ਗੱਲ ਕਿ ਵੀ ਇਹਦੇ 'ਚ ਸਭ ਕੁਝ ਵਾਪਰੂਗਾ, ਤੁਸੀਂ ਉਦਾਸ ਵੀ ਹੋਵੋਗੇ, ਖੁਸ਼ ਵੀ ਹੋਵੋਗੇ, ਤੁਹਾਡੇ ਰਿਸ਼ਤੇ ਵੀ ਤਿੜਕਣਗੇ, ਬਹੁਤ ਸਾਰੇ ਲੋਕ ਦੁਨੀਆ ਤੇ ਤੁਹਾਨੂੰ ਦੁੱਖ ਦੇਣ ਲਈ ਵੀ ਆਉਣਗੇ ਤੇ ਬੜੇ ਲੋਕ ਨੇ ਜਿਹੜੇ ਤੁਹਾਨੂੰ ਸੁੱਖ ਦੇਣ ਲਈ ਵੀ ਆਉਣਗੇ, ਬਹੁਤ ਤੁਹਾਨੂੰ ਨਫ਼ਰਤ ਕਰਨਗੇ, ਬਹੁਤ ਤੁਹਾਨੂੰ ਮੁਹੱਬਤ ਕਰਨਗੇ, ਪਰ ਤੁਸੀਂ ਆਪਣੀ ਚਾਲ ਚੱਲਦੇ ਰਹਿਣਾ, ਤੁਸੀਂ ਜ਼ਿੰਦਗੀ ਨੂੰ ਜਿਉਂਦੇ ਰਹਿਣਾ ਤੇ ਤੁਸੀਂ ਚੜ੍ਹਦੀ ਕਲਾ 'ਚ ਰਹਿਣਾ। ਅੱਜ ਦਾ Program : Aitwaar ਇੰਨਾ ਹੀ। ਸਤਿ ਸ਼੍ਰੀ ਅਕਾਲ।